ਸਤਿ ਸ੍ਰੀ ਅਕਾਲ ਵੀਰੇ, ਕੀ ਹਾਲ ਚਾਲ ਨੇ? ਹੋ ਠੀਕ ਠਾਕ ਹੋ? ਐਡਰੈਸ ਹੈਗਾ ਵੀਰੇ ਆਪਣਾ ਪਿੰਡ ਭਾਈ ਬਖਤੌਰ, ਬਠਿੰਡਾ ਮਾਨਸਾ ਰੋਡ ਤੇ, ਤੇ ਪਿੰਡ ਦੇ ਵਿਚਾਲੇ ਆਪਣਾ ਘਰ ਆ ਬਾਈ। ਤੇ ਵੇਟਿੰਗ ਆਪਣੇ ਕੋਲੇ ਵੀਰੇ ਲੰਮੀ ਹੁੰਦੀ ਹੈ, ਤੁਹਾਨੂੰ ਪਤਾ ਹੀ ਆ, ਵਾਰੀ ਵਾਰੀ ਦੱਸਣ ਦੀ ਲੋੜ ਹੀ ਨਹੀਂ ਪੈਂਦੀ। ਤੇ ਪਿੰਡ ਭਾਈ ਬਖਤੌਰ ਤੇ ਕਰੋ ਚੈੱਕ, ਬਾਜ ਦਾ ਮੂੰਹ ਬਣਾਇਆ ਕਰਿਆ ਸੀ ਅੱਜ ਤਿਆਰ ਬਾਜ ਦਾ ਮੂੰਹ। ਦੱਸਿਓ ਚੈੱਕ ਕਰਕੇ ਕਿਵੇਂ ਲੱਗਿਆ ਬਾਜ ਦਾ ਮੂੰਹ। ਦੇਖੋ, ਇਹ ਵੀ ਟਾਹਲੀ ਦੀ ਲੱਕੜ ਦਾ ਗਾ, ਸੁੱਟੀ 'ਚ ਪਾ ਕੇ ਆ ਦੇਖੋ ਇਸ ਲੋਟ ਤਿਆਰ ਕਰਿਆ। ਤੇ ਆ ਆਪਾਂ ਘੋੜੇ ਦਾ ਇੱਕ ਮੂੰਹ ਹੋਰ ਤਿਆਰ ਕਰਿਆ ਹੈ, ਵਿੱਚ ਇਹ ਮੰਗਦੇ ਸੀਗੇ। ਦੇਖੋ, ਕਰੋ ਚੈੱਕ ਕਿੱਦਾਂ ਲੱਗਿਆ। ਲਾਈਕ ਵੀਡੀਓ, ਕਮੈਂਟ, ਸ਼ੇਅਰ ਜ਼ਰੂਰ ਕਰਿਓ, ਪੇਜ ਨੂੰ ਵੱਧ ਤੋਂ ਵੱਧ ਫੋਲੋ ਕਰਿਓ ਬਾਈ ਨਵੀਆਂ ਵੀਡੀਓਆਂ ਦੇਖਣ ਲਈ। ਤੇ ਇਹ ਬਾਜ ਦਾ ਤੇ ਘੋੜੇ ਦਾ ਮੂੰਹ ਆ ਗਿਆ ਆਪਣਾ। ਸਿੰਪਲ ਵੀ ਲਾਉਣੇ ਆ ਮੂੰਹ ਆਪਾਂ, ਜਿਵੇਂ ਆਹ ਪਿਆ ਸਿੰਪਲ, ਸਿੰਪਲ ਵੀ ਲਾਈਦਾ। ਇਹ ਥੋੜ੍ਹਾ ਜਿਹਾ ਟਾਈਮ ਵੱਧ ਲੈਂਦਾ, ਇਹਦੇ ਡਿਜ਼ਾਈਨਿੰਗ ਜੀ ਵੱਧ ਐ, ਤਾਂ ਵਾਲੇ ਵਾਲ ਜ਼ਿਆਦਾ ਜੁੱਦਾਂ ਵਾਲੇ ਜਾਂ ਮੂਹਰੋਂ ਨੱਕ ਦਾ ਮਹਾਂਦਰਾ, ਥੱਲੇ ਲਗਾਮ ਲਗੂਮ ਵਾਲਾ ਸਿਸਟਮ ਜਿਹਾ ਦਿਖਾਇਆ ਹੋਇਆ ਹੈਗਾ ਇਹਦਾ। ਵੀਡੀਓ 'ਚ ਜ਼ਰੂਰ ਦੱਸਿਓ ਕਿੱਦਾਂ ਲੱਗਿਆ ਤੁਹਾਨੂੰ, ਤੇ ਪੇਜ ਨੂੰ ਵੱਧ ਤੋਂ ਵੱਧ ਫੋਲੋ ਕਰ ਲਿਓ ਬਈ, ਆਪਣੇ ਸ਼ੇਅਰ ਕਰ ਦਿਓ। ਤੇ ਬਾਕੀ ਤੁਹਾਨੂੰ ਪਤਾ ਹੀ ਆਪਣੇ ਕੋਲ ਵੇਟਿੰਗ ਦਾ ਬਈ ਕੰਮ ਹੁੰਦਾ ਸਾਰਾ, ਵੇਟਿੰਗ 'ਤੇ ਤਿਆਰ ਹੁੰਦਾ। ਬਾਜ ਦਾ ਮੂੰਹ ਪਹਿਲਾ ਮੂੰਹ ਹੀ ਬਣਾਇਆ ਬਾਈ ਵੀ ਤੁਹਾਨੂੰ ਇੱਕ ਦਿਖਾਤਾ ਡੈਮੋ ਤੌਰ 'ਤੇ, ਇਹ ਤੋਂ ਬਾਅਦ ਆਪਾਂ ਬਣਾ ਕੇ ਵੀਡੀਓ ਪਾ ਦਾਂਗੇ ਇਹਦੀ। ਜੇ ਬੁਕਿੰਗ ਲੈਂਦੇ ਨਹੀਂ ਆਪਾਂ ਬਾਜ ਦੇ ਮੂੰਹ ਦੀ, ਕਿਉਂਕਿ ਇਹ ਟਾਈਮ ਬਾਹਲਾ ਲੈਂਦਾ। ਜੇ ਦੂਜੇ ਆਰਡਰ ਕੱਢ ਕੇ ਫੇਰ ਇਹਦਾ ਕੰਮ ਕਰਾਂਗੇ ਬਾਜ ਦੇ ਮੂੰਹਾਂ ਦਾ। ਤੇ ਕਮੈਂਟ ਕਰਕੇ ਜ਼ਰੂਰ ਦੱਸੋ ਕਿਵੇਂ ਲੱਗਿਆ ਵੀਰੇ ਬਾਜ ਦਾ ਮੂੰਹ। ਧੰਨਵਾਦ ਜੀ।